ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਆਪਾਂ ਭੁੱਲਰ ਡੇਅਰੀ ਫਾਰਮ ਇੱਥੋਂ ਕਵਰ ਕਰਦੇ ਪਏ ਆ। ਵੀਰਾਂ ਦੀਆਂ ਤੀਹ ਤੋਂ ਪੈਂਤੀ ਵਹਿੜਾਂ ਦੁੱਧ ਤੇ ਲਾਈਆਂ ਵਾ ਘਰੇ, ਨਾਲ ਬਰੀਡ ਤਿਆਰ ਕਰਦੇ ਪਏ ਆ। ਇਹਨਾਂ ਦੇ ਵਿੱਚੋਂ ਘਰੇਲੂ ਇੱਕ ਵਹਿੜ ਜਿਹੜੀ ਬਾਈਆਂ ਦੀ ਪਕਾਊ ਆ ਗਈ, ਉਹ ਆਪਾਂ ਤੁਹਾਨੂੰ ਦਿਖਾਉਣੀ ਆ ਤੇ ਮਸ਼ੀਨ ਲਾ ਕੇ ਦੁੱਧ ਆਪਾਂ ਮਿਣ ਕੇ ਦਿਖਾਵਾਂਗੇ, ਨਾਲੇ ਆਪਾਂ ਚਵਾਈ ਕਰਾਂਗੇ ਤੇ ਡਰਮ ਖਾਲੀ ਬਾਕਟ ਹੋ ਕੇ ਆਉਣਾ। ਨਾਲ ਦੇਖੋ ਬਹਿੜਾਂ ਦੀ ਚਵਾਈ ਹੋਈ ਜਾਂਦੀ ਹੈ, ਇੱਧਰਲੇ ਪੋਰਸ਼ਨ ਦੀ ਚਵਾਈ ਹੋ ਗਈ। ਤੇ ਆਜੋ ਵੀਰ ਨਾਲ ਕਰੀਏ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਖਾਲੀ ਡਰਮ ਦਿਖਾ ਦੇ ਪਹਿਲਾਂ ਤਾਂ। ਬਸ ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਲਾ ਦੇ ਵੀ। ਤੇ ਆਪਣਾ ਨਾਮ ਐਡਰੈਸ ਦੱਸ ਦੀ ਵੀਰ।
ਨਾਮ ਬਈ ਮੇਰਾ ਜਸ਼ਨਪ੍ਰੀਤ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ।
ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ, ਹਨਾ?
ਹਾਂ ਬਈ।
ਤੇ ਆਪਾਂ ਜਿਹੜੀ ਅੱਜ ਬੈੜ ਨੰਬਰ ਬੋਲ ਜੀ ਆਪਣਾ
ਬਾਹਠ ਅੱਠ ਸੌ ਅੱਠ ਬਾਈ ਸੱਠ ਨੌ ਚੁਹੱਤਰ,
ਬਾਹਠ ਅੱਠ ਸੌ ਅੱਠ ਸੱਠ ਨੌ ਸੌ ਚੁਹੱਤਰ।
ਸੱਠ ਨੌ ਚੁਹੱਤਰ। ਹਾਂਜੀ
ਜਿਹੜੀ ਆਪਾਂ ਬੈੜ ਦੀ ਹੁਣ ਚਵਾਈ ਕਰਕੇ ਦਿਖਾਉਂਦੇ ਆ, ਸੂਆ ਕਿਹੜਾ ਸੂਈ ਵੀ ਆ ਇਹ?
ਬਾਈ, ਦੂਜਾ ਸੂਆ ਸੂਈ ਵੀ ਆ।
ਦੂਜਾ ਸੂਆ ਸੂਈ ਹੋਈ ਆ।
ਹਾਂ ਬਈ।
ਤੇ ਸੂਈ ਨੂੰ ਦਿਨ ਕਿੰਨੇ ਹੋ ਗਏ ਇਹਨੂੰ?
ਬਾਈ ਦਸ ਦਿਨ ਹੀ ਹੋਏ ਇਹਨੂੰ।
ਦਸ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ, ਹਨਾ?
ਹਾਂ ਬਾਈ।
ਤੇ ਅੱਜ ਟਾਈਮ ਹੈਗਾ ਹੁਣ ਸ਼ਾਮ ਦਾ ਛੇ ਵੱਜ ਗਏ ਸਹੀ, ਹਨਾ?
ਹਾਂ ਬਾਈ, ਟਾਈਮ ਘੱਟ
ਤੇ ਦੋ ਮਿੰਟ ਬਾਕੀ ਆ। ਕਹਿ ਦੋ ਕਹਿ ਚਵਾਈ ਕਰਦੇ ਆਪਾਂ? ਦੋ ਟਾਈਮ ਕਰਦੇ ਆ, ਤਿੰਨ ਟਾਈਮ ਕਰਦੇ ਆ?
ਇਹ ਬਾਈ ਦੋ ਟਾਈਮ ਕਰ ਦਿੰਦੇ।
ਦੋ ਟਾਈਮ ਆਪਣੇ ਫਾਰਮ ਤੇ ਚਵਾਈ ਹੁੰਦੀ ਆ, ਹਨਾ?
ਹਾਂ ਹਾਂ
ਤੇ ਲਗਭਗ ਮੈਂ ਦੇਖਿਆ ਬਹਿੜਾ ਤੇਰੇ ਕੋਲ ਹੈਗੀਆਂ ਹੈਗੀਆਂ ਬੱਤੀ ਤੇਤੀ ਬਹਿੜਾ ਦੁੱਧ ਤੇ ਚੱਲਦੀਆਂ ਪਈਆਂ, ਹਨਾ?
ਹਾਂ ਬਾਈ, ਚੱਲਦੇ ਚੱਲਦੇ ਚੱਲਦੇ।
ਠੀਕ ਹੈ। ਜਿਹੜੀ ਇਹ ਬਹਿੜ ਹੈਗੀ, ਇਹਦਾ ਰਿਕਾਰਡ ਵਗੈਰਾ ਵੀ ਕਿਹੜੇ ਸੀਮਨ ਦੀ ਆ?
ਬਾਈ ਇਹ ਮੈਸੀ ਦੀ ਆਈ ਸੀ ਅਸੀਂ ਆਪਣੇ ਜਿਹੜੇ ਪੀ ਡੀ ਐਫ ਦੀ।
ਪੀਡੀਐਫ ਦੇ ਮੈਸੀ ਦੀ ਹੈਗੀ।
ਹਾਂ ਬਾਈ।
ਠੀਕ ਆ, ਅੱਜ ਸੂਈ ਨੂੰ ਹੋ ਗਏ ਦਸ ਦਿਨ।
ਹਾਂ ਬਾਈ, ਬੱਚਾ ਬਾਈ ਬਾਹਰ ਬੈਠਾ ਉੱਥੇ।
ਬੱਚਾ ਪਿੱਛੇ ਆ ਗਿਆ ਇਹਦੇ, ਉਹ ਬਾਹਰ ਉਧਰ ਫਿਰਦਾ, ਹਨਾ?
ਹਾਂ ਬਾਈ।
ਚਲ ਆਪਾਂ ਦਿਖਾ ਦਾਂਗੇ, ਕੋਈ ਗੱਲ ਨਹੀਂ।
ਹਾਂ
ਤੇ ਕਿੰਨਾ ਕੁ ਦੁੱਧ ਦੇ ਥੱਲੇ ਹਾਈਐਸਟ ਹੁਣ ਲਈ ਫਿਰਦੀ ਆ ਇਸ ਵਕਤ?
ਇਹ ਬਾਈ ਇਸ ਟਾਈਮ ਬਾਈ ਤੇਤੀ ਲੀਟਰ ਦੁੱਧ ਤਿਆਰ ਆ ਬਾਈ, ਨੈਟ ਚੋਣ ਵਾਲਾ।
ਹੁਣ ਦੁੱਧ ਕਿੰਨਾ ਹੈਗਾ ਇਹਦੇ ਥੱਲੇ? ਕਹਿਣ ਦਾ ਬਸ ਸੋਲਾਂ ਲੀਟਰ ਤੋਂ ਬਾਹਰ ਟਾਈਮ ਦਾ ਦੁੱਧ ਇਹਦੇ ਥੱਲੇ ਹਾਜ਼ਰ ਆ।
ਹਾਜ਼ਰ ਆ ਬਾਈ।
ਜਿਹੜਾ ਕੋਈ ਮਰਜ਼ੀ ਵੀ ਰਸਾਈ ਬਿਆਨਾ ਕਰ ਲੇ, ਆਪਾਂ ਦੋ ਟਾਈਮ ਚਵਾ ਕੇ ਦੇਵਾਂਗੇ।
ਹਾਂ, ਚਵਾ ਕੇ ਦੇਵਾਂਗੇ ਬਾਈ।
ਤੇ ਹੁਣ ਟਾਈਮ ਹੋਇਆ ਛੇ ਵਜੇ ਦਾ, ਸਵੇਰੇ ਚਵਾਈ ਦੱਸਦੇ ਆਪਾਂ ਲੇਟ ਹੁੰਦੀ ਥੋੜੀ, ਹਨਾ?
ਹਾਂ ਬਾਈ। ਹਾਂ, ਸਵੇਰੇ ਮੰਨ ਕੇ ਚੱਲ ਇਹਦੀ ਚਵਾਈ ਹੋਈ ਸੀਗੀ ਸੱਤ ਵਜੇ।
ਕਿਉਂਕਿ ਨਾਗ ਇੰਨੇ ਕਾਫੀ ਨਾਗ ਆ, ਤੀਹ ਨਾਗ ਚਵਾਈ ਕਰਨੀ, ਹਨਾ?
ਹਾਂ, ਪਹਿਲਾਂ ਉੱਧਰੋਂ ਲੱਗਦੇ ਆ, ਪਹਿਲਾਂ ਇੱਧਰ ਫਿਰ ਆਖਰ ਤੇ ਆਉਂਦੀਆਂ ਸਾਰੀਆਂ ਇਹਨਾਂ ਦੀਆਂ।
ਠੀਕ ਹੈ, ਫਿਰ ਤਿੰਨ ਮਸ਼ੀਨਾਂ ਚੱਲਦੀਆਂ ਇਕੱਠੀਆਂ, ਹਨਾ?
ਹਾਂ ਹਾਂ ਬਾਈ, ਤਿੰਨ।
ਠੀਕ ਹੈ। ਤੇ ਵੀ ਆਪਣੇ ਬਾਈ ਰਸਾਈ ਬਿਆਨਾ ਕਰ ਲੇ, ਤੀਹ ਲੀਟਰ ਆਹ ਸੌਰੀ ਬੱਤੀ ਤੇ ਤੀਹ ਲੀਟਰ ਦੁੱਧ ਆਪਾਂ ਚਵਾ ਕੇ ਦੇਵਾਂਗੇ।
ਹਾਂ ਹਾਂ ਹਾਂ, ਪਿਛਲੇ ਸੂਏ ਦਾ ਬਾਈ ਯਾਰ ਪੈਂਤੀ ਛੱਤੀ ਲੀਟਰ ਤੋਂ ਬੈਠਦਾ ਦੁੱਧ ਸੁੱਤਾ ਪਿਆ ਇਹਦਾ।
ਠੀਕ ਆ, ਪਿਛਲੇ ਸੂਏ ਪੈਂਤੀ ਕਿਲੋ ਦੁੱਧ ਚਲੀ ਗਈ ਸੀ ਤੇ ਹਾਲੇ ਤਾਂ ਫਿਰ ਸੂਈ ਨੂੰ ਦਿਨ ਦਸ ਹੋਏ, ਮੈਲਾ ਮੂਲਾ ਮਾਰ ਗਈ ਵੀ ਵਧੀਆ ਵੀਰ ਸਾਂਭਣ ਵਾਲਾ ਹੋਇਆ, ਵੀ ਕਹਿੰਦਾ ਭਾਵੇਂ ਚਾਲੀ ਦੇ ਨੇੜੇ ਮੇਰੇ ਹਿਸਾਬ ਨਾਲ ਜਾ ਸਕਦੀ ਆ।
ਹਾਂ ਬਾਈ। ਹਾਂ ਬਾਈ, ਚਾਲੀ ਤੋਂ ਬਾਹਰ ਜਾਓ
ਠੀਕ ਆ, ਵੀ ਚਾਲੀ ਤੋਂ ਬਾਹਰ ਵਾਲੀ ਹੈਗੀ ਆ।
ਹੈਗੀ ਆ ਬਾਈ, ਫਾਰਮ ਦੀ ਆਪਣੀ ਫਿਰ ਤਾਂ ਪੰਤਾਲੀ ਆ, ਜੇ ਘਰੋਂ ਵੀਰ ਲੈ ਗਿਆ ਚਾਲੀ ਤੋਂ ਬਾਅਦ ਤਾਂ ਵੀ ਜਾਣ ਵਾਲੀ ਹੈਗੀ ਆ।
ਠੀਕ ਹੈ, ਠੀਕ ਹੈ। ਤੇ ਆਪਾਂ ਨੂੰ ਐ ਵੀ ਨਾਗ ਥੋੜੇ ਜ਼ਿਆਦੇ ਹੋ ਜਾਣ ਜਾਂ ਮਾੜਾ ਮੋਟਾ ਇੱਕ ਦੋ ਨਾਗ ਆਪਾਂ ਸੇਲ ਕਰਦੇ ਰਹਿੰਦੇ ਆ।
ਹਾਂ ਹਾਂ, ਪਿੱਛੇ ਬੱਚੀਆਂ ਬੁੱਚੀਆਂ ਤਿਆਰ ਹੋਈਆਂ ਨੇ ਬਾਈ, ਅੰਦਰੋਂ ਬਹਿੜਾ ਸੇਲ ਕਰ ਦਿੰਦੇ ਆ ਬਾਈ।
ਠੀਕ ਹੈ, ਬਾਕੀ ਚੱਲ ਆਪਣਾ ਹੁੰਦਾ ਵੀ ਦੋ ਪੈਸੇ ਹਜ਼ਾਰ ਵੱਟੇ ਜਾਂਦੇ ਆ ਵੀ ਘਰੇਲੂ ਪਸ਼ੂ, ਹਨਾ?
ਪੈਸੇ ਆਏ ਨੇ। ਹਾਂ ਹਾਂ, ਇਹ
ਤੇ ਮੁੱਲ ਵਾੜੀ ਇਹਦਾ ਆਪਾਂ ਕੀ ਰੱਖਿਆ?
ਤੇ ਬਈ ਯਾਰ ਲੈਣ ਦੇਣ ਵਾਲੀ ਗੱਲ ਆ, ਇੱਕ ਲੱਖ ਪੰਤਾਲੀ ਹਜ਼ਾਰ ਦੀ ਬੱਚੀ ਦੇਵਾਂਗੇ।
ਮਾਨਦਾਨ ਮਾੜਾ ਮੋਟਾ।
ਕਰ ਦਾਂਗੇ।
ਠੀਕ ਹੈ, ਵੀ ਬੈੜ ਦਾ ਦੁੱਧ ਆਪਾਂ ਚਵਾ ਕੇ ਦੇਵਾਂਗੇ।
ਹਾਂ, ਬਾਕੀ ਬਰੀਡ ਪੱਕੋ ਦਿਖਾ ਚਲੋ ਫੇਸ ਫੂਸ ਬੈਠਦਾ ਸਾਰੇ ਪਾਸੇ ਬੈਠ ਓਕੇ ਆ।
ਠੀਕ ਹੈ। ਬਾਕੀ ਜਿਵੇਂ ਹੁਣ ਆਪਾਂ ਦੇਖਿਆ ਨਿਆਣਾ ਨੂਣਾ ਵੀ ਨਹੀਂ ਪਾਇਆ, ਬਸ ਇਹਦੇ ਬਹਿ ਜਾਓ।
ਕੁਛ ਨਹੀਂ ਬਾਈ ਯਾਰ, ਇਹਨੂੰ ਲੋੜ ਹੀ ਨਹੀਂ ਯਾਰ, ਇਹਦਾ ਬਰੀਡ ਦਾ ਫਿਰ ਫਾਇਦਾ ਕੀ ਯਾਰ, ਤਿਆਰ ਕਰੀ ਜਾਵੇ ਨਿਆਣੀ ਪਾਉਂਦੇ ਬਾਈ ਯਾਰ।
ਠੀਕ ਹੈ, ਵੀ ਐਤਕੀ ਕਰਮਾਂ ਨੇ ਦੇ ਇਹਨੇ ਬੱਚਾ ਦਿੱਤਾ ਹਨਾ।
ਪਰ ਦੇ ਬੱਚਾ ਦਿੱਤਾ।
ਠੀਕ ਹੈ, ਠੀਕ ਹੈ। ਕੀਮਤ ਇਹਦੀ ਹੈਗੀ ਇੱਕ ਲੱਖ ਪੰਤਾਲੀ ਹਜ਼ਾਰ, ਥੋੜਾ ਬਹੁਤਾ ਮਾਨਤਾਨ ਕਰ ਦਾਂਗੇ ਤੇ ਦੇਵਾਂਗੇ ਦੋ ਟਾਈਮ ਚਵਾ ਕੇ,
ਹਾਂ ਬਾਈ, ਹਾਂ ਦੇਵਾਂਗੇ, ਚਾਰ ਟਾਈਮ ਚੋਲੇ ਬੰਦਾ ਯਾਰ।
ਮੰਨ ਲਾ ਕੋਈ ਦਿੱਕਤ ਨਹੀਂ ਆਪਾਂ ਨੂੰ।
ਹਾਂ
ਤੇ ਹੁਣ ਆਪਣੀ ਸਾਂਭ ਸੰਭਾਲ ਜਿਵੇਂ ਆਪਣੇ ਦੂਜੇ ਪਸ਼ੂ ਨਾਰਮਲ, ਇਹ ਨਹੀਂ ਗੱਲ ਵੀ ਆਪਾਂ ਵੇਚਣੀ ਆ, ਲਹਿਦਾ ਬੰਨੀ ਵੀ ਆ ਹਨਾ।
ਨਾ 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 ਨਾ, ਉਹਦਾ ਕੋਈ ਚੱਕਰ ਹੀ ਹੈ ਨਹੀਂ ਯਾਰ,
ਕਹਿੰਦਾ ਵਾ ਜੇ ਅੱਜ ਇਹਨੂੰ ਆਪਾਂ ਲਹਿਦਾ ਸਾਂਭ ਕੇ ਦੁੱਧ ਚੋਈਏ, ਸੱਤੀ ਸੈਂਤੀ ਵਾਲੀ ਤਾਂ ਅੱਜ ਵੀ ਹੈਗੀ ਆ, ਕਿਉਂਕਿ ਬੈਠ ਦੀ ਕੇਅਰ ਦੇ ਨਾਲ ਹੀ ਡੂਢ ਦੋ ਲੀਟਰ ਟਾਈਮ ਦਾ ਚੱਕ ਦਿੰਦੀ ਆ।
ਅੱਜ ਵੀ ਹੈਗੀ ਆ ਫਿਰ ਤਾਂ। ਹਾਂ
ਤੇ ਹੁਣ ਕਹਿੰਦਾ ਭਾਬੀ ਦੇ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਕਿਲੋ ਦੁੱਧ ਹਾਜ਼ਰ ਆ ਜਮਾ ਹਨਾ।
ਡੰਗ ਦਾ ਪੂਰਾ ਹਾਂ ਹੈਗਾ
ਤੇ ਬਾਕੀ ਬੈੜ ਯਾਰ ਸ਼ਾਂਤ ਸੁਭਾਅ ਦੇਖੋ ਜਮਾ, ਤੇ ਸਾਫ ਸੁਥਰੀ ਨਾੜਾ ਨੂੜਾਂ ਨਾਲ ਵੀ ਚਾਰੇ ਪਾਸੇ ਗੁੰਦੀ ਪਈ ਆ ਜਮਾ ਹਨਾ।
ਹਾਂ।
ਮਸ਼ੀਨ ਇਹਦੇ ਲੱਗੀ ਪਈ ਆ, ਫੇਸ ਬਿਊਟੀ ਵਗੈਰਾ ਚੈੱਕ ਕਰੋ ਹਨਾ।
ਕੰਨ ਕੁੰਨ ਵੱਛੀ ਦਾ ਜਿਵੇਂ ਉਹ ਚੀਜ਼ਾਂ ਨਹੀਂ, ਬਾਹਲੀ ਬਰੀਕ ਚ ਵੱਛੀ ਬਾਹਲੀ ਆਉਂਦੀ ਹੈ।
ਠੀਕ ਹੈ। ਤੇ ਬਾਕੀ ਯਾਰ ਆਹ ਥੱਲੇ ਨਾੜਾ ਨੂੜਾ ਦੇਖੋ ਹਨਾ, ਸੋਹਣੀਆਂ ਸਾਫ ਸੁਥਰੀਆਂ ਜਮਾ, ਭਾਰਤ ਵਾਲਾ ਨਕਸ਼ਾ ਹੀ ਆ ਗਿਆ ਥੱਲੇ ਹਨਾ।
ਹਾਂ ਹਾਂ
ਦੂਜਾ ਸੂਆ ਸੂਈ ਸਵਾਈ। ਤੇ ਬਾਕੀ ਬੈੜ ਦੇਖੋ ਯਾਰ ਕਿਆ ਬਾਤ ਆ, ਸ਼ਾਂਤ ਸੁਭਾਅ ਨਾਲ ਜਮਾ ਖੜੀ ਆ ਹਨਾ। ਤੇ ਬਾਕੀ ਇੱਕ ਲੱਖ ਪੰਤਾਲੀ ਕੀ ਕੀਮਤ ਆ ਪਾਈ ਦੀ ਹਨਾ।
ਹਾਂ ਬਾਈ,
ਸੋ ਦੂਜੇ ਪਾਸੇ ਵੀ ਆਪਾਂ ਹਵਾਨਾ ਦਿਖਾ ਦਈਏ ਇਹਦਾ। ਸੋ ਦੇਖੋ ਇਹ ਨਹੀਂ ਗੱਲ ਵੀ ਇੱਕ ਪਾਸੇ, ਦੋਨੇ ਪਾਸੇ ਮਿਲਕ ਵੇਨ ਵਗੈਰਾ ਸੋਹਣੀਆਂ ਦਿਖਾਈ ਦਿੰਦੀਆਂ। ਤੇ ਕਹਿੰਦੇ ਬਾਬਾ ਚੰਗੀ ਬਰੀਡ ਵਾਲੀ ਬੈੜ ਆ ਹਨਾ।
ਹਾਂ ਬਾਈ, ਮੈਸੀ ਦੀ ਆ ਬਾਈ ਪੀਡੀਐਫ ਇਹਦੀ।
ਠੀਕ ਆ, ਮੈਸੀ ਦੀ ਆ ਗਈ ਹਨਾ।
ਹਾਂ
ਤੇ ਕਹਿੰਦੇ ਮੈਂ ਸਾਰੀਆਂ ਬੈੜਾਂ ਫਿਰ ਬਾਇਓਡਾਟਾ ਆਪਾਂ ਨਾਲ ਦੀ ਨਾਲ ਰੱਖਦੇ ਆ ਹਨਾ।
ਹਾਂ ਹਾਂ ਹਾਂ,
ਠੀਕ ਹੈ। ਸੋ ਮੈਸੀ ਆਪਾਂ ਦੁੱਧ ਡਰਮ ਦੇ ਵਿੱਚ।
ਇਹਦੀ ਮਾਂ ਦਾ ਸੀਮਨ ਵੀ ਲਿਖਿਆ ਹੋਊਗਾ ਬਾਈ, ਇਹ ਸਾਰਾ ਕੁਝ ਹੋਊਗਾ ਉਹ ਵੀ ਰਿਕਾਰਡ।
ਠੀਕ ਹੈ। ਤੇ ਫਿਰ ਆਪਣਾ ਮੰਨ ਕੇ ਚੱਲੋ ਵੀ ਕਾਪੀਆਂ 'ਚ ਰਿਕਾਰਡ ਰਿਕੂਡ ਸਾਰਾ ਸਾਂਭ ਕੇ ਰੱਖਦੇ ਆ ਜਮਾਂ।
ਹਾਂ
ਹਾਂ ਹਾਂ, ਇਹ ਆਪਣਾ ਤਿੰਨ ਥਾਈਂ ਚੜਦਾ ਜੀ ਰਿਕਾਰਡ।
ਠੀਕ ਹੈ,
ਪਹਿਲਾਂ ਜਦੋਂ ਏ ਆਈ ਕਰਾਉਣੀ ਆ, ਇੱਥੇ ਚੜਦਾ, ਫਿਰ ਜਿਹੜੇ ਪਸ਼ੂ ਉਹਦੇ ਚੋਂ ਗੱਭਣ ਹੋ ਜਾਂਦੇ ਆ, ਜਿਹੜੇ ਸੀਮਨ ਨਾਲ, ਫਿਰ ਉਹ ਅੱਡ ਚੜਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ,
ਜਦੋਂ ਫਿਰ ਇਹਨਾਂ ਨੂੰ ਮਹੀਨੇ ਮਹੀਨੇ ਤੋਂ ਦੋ ਦੋ ਮਹੀਨੇ ਹੋ ਜਾਂਦੇ, ਫਿਰ ਅੱਡ ਚੜਦਾ, ਜਦੋਂ ਜਮਾਂ ਐ ਵੀ ਤਸੱਲੀ ਹੋ ਜਾਂਦੀ ਵੀ ਹਾਂ, ਇਸ ਟੀਕੇ ਨਾਲ ਗੱਭਣ ਰਹਿ ਗਿਆ ਜੀ ਪਸ਼ੂ।
ਠੀਕ ਹੈ। ਬਾਕੀ ਉਹ ਆਪਣਾ ਪੋਸਟਰ ਵਗੈਰਾ ਵੀ।
ਹਾਂ, ਪਹਿਲਾਂ ਉੱਥੇ ਵੀ ਚੜਦਾ। ਹਾਂ, ਪਹਿਲਾਂ ਜਾਂ ਕੱਚਾ ਚਿਰ ਚੜਦਾ ਜੀ।
ਠੀਕ ਹੈ, ਵੀ ਸਾਰਾ ਬਾਇਓਡਾਟਾ ਸਾਂਭ ਕੇ ਰੱਖਦੇ ਆ।
ਲਾ ਵੈਕਸੀਨਾਂ ਤੋਂ ਢਿੱਲੋਂ ਇੰਨੇ ਤਰੀਕ ਨੂੰ ਵੈਕਸੀਨ ਦਿੱਤੀ ਇਹਨਾਂ ਨੂੰ ਆਪਾਂ, ਲਾਂਪੀ ਵਾਲੀ ਦਿੱਤੀ, ਆਹ ਵੈਕਸੀਨ ਲਾਈ, ਮੂੰਹ ਖੁਰ ਵਾਲੀ, ਹੋਰ ਮਤਲਬ ਪਾਣੀ ਦਵਾਈ ਦੀ ਸਾਰੀ A to Z detail ਆ ਕਾਪੀ ਤੇ ਚੜ੍ਹਦੀ ਆ ਪਹਿਲਾਂ।
ਠੀਕ ਹੈ। ਹੂੰ ਕਹਿੰਦੇ ਵਾ ਡੇਅਰੀ ਫਾਰਮ ਦਾ ਮੰਨ ਕੇ ਚੱਲ ਗੌਰ ਦਾ ਕੰਮ ਆ ਹਨਾ,
ਗੌਰ ਦਾ ਕੰਮ ਹੀ ਬਈ ਯਾਰ, ਵਿੱਚ ਰਹਿਣਾ ਪੈਂਦਾ ਇਸ ਹਿਸਾਬ ਨਾਲ।
ਗੌਰ ਰੱਖੋ। ਤੇ ਕਹਿੰਦੇ ਬਾਬਾ ਆਪਣੇ ਮਨ ਨੂੰ ਸੰਤੁਸ਼ਟ ਵੀ ਵਧੀਆ ਸੋਹਣਾ ਕੰਮ ਆ ਕੀਤਾ ਹਨਾ।
ਬਈ ਯਾਰ ਪੂਰਾ ਵਧੀਆ ਕੰਮ ਆ ਯਾਰ।
ਜੈ ਗੱਲ ਸੁਆਹ ਦੇਖੋ ਯਾਰ ਨਜ਼ਾਰਾ ਕਿਆ ਬਾਤ ਆ, ਜੇਬ 'ਚ ਨੋਟ ਵਾਲਾ ਭਰਦੀਆਂ। ਕਹਿੰਦਾ ਵਾ ਰੋਜ਼ ਦਾ ਰੋਜ਼ ਦੀ ਇਨਕਮ ਆ ਇਹਦੇ ਵਿੱਚ ਹਨਾ। ਸੋ
ਹਾਂ ਤੜਕੇ ਹੱਥ ਨੇ ਬਈ ਯਾਰ ਪੈਸੇ ਆ।
ਰੋਜ਼ ਸਵੇਰੇ ਸ਼ਾਮ ਚਵਾਈ ਫਿਰ ਦੋ ਟਾਈਮ ਹੀ ਕਰਦੇ, ਤਿੰਨ ਟਾਈਮ ਨਹੀਂ ਕਰਦੇ ਆਪਾਂ।
ਹਾਂ ਨਹੀਂ ਬਈ ਦੋ ਟਾਈਮ ਹੀ ਆ, ਜੇ ਵੱਡੀਆਂ ਬਹਿਣਾ ਖੜੀਆਂ ਵਿੱਚ ਦੋ ਦੇਵੇ ਉਹਨਾਂ ਦੀ ਘਰ ਵੀ ਲੈਂਦੇ ਆ।
ਉਹ ਢਿੱਲੋਂ ਚਵਾਈ ਕਰਤਾ ਲੈਨੇ ਆ, ਜਿਵੇਂ ਜਿਹੜੀ ਗ- ਆਪਣੀ ਮੰਨ ਪੰਤਾਲੀ ਲੀਟਰ ਵਾਲੀ ਆ, ਉਹ ਬਵੰਜਾ ਤਰਵੰਜਾ ਤੇ ਜਾ ਵੜਦੀ ਆ।
ਠੀਕ ਹੈ, ਠੀਕ ਹੈ,
ਉਹਦੇ ਨਾਲ ਨਾ ਆਪਾਂ ਨੂੰ ਨੁਕਸਾਨ ਹੁੰਦਾ ਸੀ, ਇੱਕ ਤਾਂ ਦੁੱਧ ਆਪਣਾ ਨੈਸਲੇ ਨੂੰ ਜਾਂਦਾ, ਉਹਦੇ ਕਾਰਨ ਦੁੱਧ ਦੀ ਕੁਆਲਿਟੀ ਡਾਊਨ ਹੁੰਦੀ ਸੀ।
ਠੀਕ ਹੈ, ਹਾਂਜੀ, ਠੀਕ ਹੈ,
ਦੂਜੇ ਨੰਬਰ ਫੈਟ ਐਸਐਨਐਫ ਤੇ ਅਸਰ ਪੈਂਦਾ।
ਠੀਕ ਹੈ। ਜਿਹੜੇ ਤਿੰਨ ਟਾਈਮ ਚਵਾਈ ਕਰਦੇ ਆ।
ਹਾਂ, ਤਿੰਨ ਟਾਈਮ ਚਵਾਈ ਕਰਾਂਗੇ, ਦੁੱਧ ਅੱਪ ਹੋ ਜਾਊਗਾ। ਜਿਵੇਂ ਚਾਰ, ਹੁਣ ਆਪਣੀ ਸਾਢੇ ਚਾਰ ਫੈਟ ਆਉਂਦੀ ਆ, ਗਾਂ ਦੀ ਚਾਰ ਤਿੰਨ ਫੈਟ ਆਉਂਦੀ ਆ, ਚੈੱਕ ਕਰਾ ਸਕਦਾ ਬੰਦਾ।
ਠੀਕ ਹੈ,
ਆਹ ਗਾਂ ਦੀ ਚਾਰ ਤਿੰਨ ਫੈਟ ਆਉਂਦੀ ਆ।
ਗਾਰੰਟੀ ਵਾਲਾ ਕੰਮ ਆ ਬਈ ਨੂੰ ਕਹਿਣ ਦੀ ਗੱਲ ਹੈ ਚਲੋ।
ਹਾਂ, ਤੇ ਜੇ ਇਸੇ ਨੂੰ ਆਪਾਂ ਮੰਨ ਲਓ ਹੁਣ ਇਹਦੇ ਥੱਲੇ ਬੱਤੀ ਤੇਤੀ ਲੀਟਰ ਆ, ਇਹਨੂੰ ਚਾਲੀ ਤੇ ਲੈ ਜਾਂਗੇ, ਫੈਟ ਤਿੰਨ ਪੰਜ ਤਿੰਨ ਸੱਤ ਰਹਿ ਜੂਗੀ।
ਉਹ ਪੈਸਿਆਂ 'ਚ ਗੱਲ ਉੱਥੇ ਜਾ ਵੜਦੀ ਆ।
ਹਾਂ, ਹੁਣ ਕੰਪਨੀਆਂ ਨੇ ਸਿਸਟਮ ਚੱਕ ਤੇ ਅੱਠ ਵੀਹ ਐਸਐਨਐਫ ਤੇ ਕਾਟ ਕਰਤੀ। ਹੁਣ ਤਾਂ ਬਹੁਤ ਸਾਂਭ ਸੰਭਾਲ ਕੇ ਪਸ਼ੂ ਚੋਣੇ ਪੈਂਦੇ, ਕਿਸੇ ਦਾ ਦੁੱਧ ਦੋ ਲੀਟਰ ਘੱਟ ਦੇ ਦੇਣਾ, ਪਰ ਉਹਨਾਂ ਦੀਆਂ ਫੈਸਿਲਿਟੀਆਂ ਪੂਰੀਆਂ ਕਰੀ ਜਾਣ ਕੰਪਨੀ ਦੀਆਂ।
ਜਾਇਜ਼ ਗੱਲ ਆ।
ਹਾਂ,
ਸੋ ਬਾਕੀ ਬਹਿਣਾ ਦੇਖੋ, ਆਪਣੇ ਕੋਲ ਹਾਈਐਸਟ ਪਰ ਕਿੱਥੇ ਲੈਵਲ ਤੱਕ ਬੈਠ ਚਲੀ ਗਈ
ਹੁਣ ਆਪਣੇ ਕੋਲੇ ਬਵੰਜਾ,
ਆ? ਮੈਂ ਜੇ ਫੜਾ ਦੀ ਬਾਈ ਨੂੰ ਫੜਾ ਦੇ, ਮੈਂ ਗਿਆ। ਤੇ ਹਾਈਐਸਟ ਦੁੱਧ ਕਿੱਥੇ ਚਲਿਆ ਗਿਆ ਆਪਣੇ ਫਾਰਮ ਦਾ ਜਮਾ ਜੀ?
ਆਪਣੇ ਕੋਲੇ ਪਚਵੰਜਾ ਤੱਕ ਆਈ।
ਠੀਕ ਆ, ਪਚਵੰਜਾ ਕਿਲੋ ਤੱਕ ਹਾਈਐਸਟ ਬੈੜ ਆਪਾਂ ਚੋ ਕੇ ਦੇਖ ਲਈ ਜਮਾ, ਹਨਾ?
ਹਾਂ ਹਾਂ, ਆਪਣੇ ਕੋਲੇ ਹਲੇ ਭਾਈ ਪਚਵੰਜਾ ਛਪੰਜਾ ਤੱਕ ਬਣਿਆ, ਆਪਾਂ ਜ਼ੋਰ ਲਾਉਣੇ ਆ ਹੋਰ ਗਾਹਾਂ ਵੀ ਵਰਲਡ ਬੈਡ ਦਾ ਸੀਮਨ ਆਪਣਾ ਮੂਹਰੇ ਲੱਗਿਆ ਵਾ ਸਾਰਾ, ਵੀ ਜਾਣੀ ਆਪਾਂ ਕੰਮ ਤਾਂ ਬਰੀਡ ਤੇ ਹੀ ਕਰੀ ਜਾਂਦੇ ਆ।
ਠੀਕ ਹੈ, ਠੀਕ ਹੈ। ਕਈ ਸਾਲ ਹੋ ਗਏ ਆਪਣੇ ਕਿੱਤਾ ਕਰਦਿਆਂ ਨੂੰ ਜੀ?
ਇਹ ਦੋ ਹਜ਼ਾਰ ਬਾਰਾਂ ਤੋਂ ਆ ਜੀ ਕੰਮ ਆਪਣਾ।
ਠੀਕ ਆ, ਦੋ ਹਜ਼ਾਰ ਬਾਰਾਂ ਦੇ ਵਿੱਚ ਆਪਾਂ ਦੋ ਚਾਰ ਗਾਵਾਂ ਸ਼ੁਰੂ ਕਰਿਆ ਹੋ ਜਾਵਾਂ।
ਹਾਂ, ਪਹਿਲਾਂ ਤਾਂ ਦੇਖੋ ਵੀ ਆਪਾਂ ਨੂੰ ਐ ਹੁੰਦਾ ਵੀ ਆਪਾਂ ਕੋਈ ਆਪਦਾ ਖੜੀ ਕਰ ਲਈਏ ਚੀਜ਼, ਵੀ ਆਪਾਂ ਇਨਕਮ ਵਾਲਾ ਸੋਰਸ ਆਪਦਾ।
ਹਾਂਜੀ,
ਪਹਿਲਾਂ ਤਾਂ ਆਪਾਂ ਉਹ ਸੋਚ ਕੇ ਕਰਿਆ ਸੀ, ਪਰਮਾਤਮਾ ਨੇ ਆਪਾਂ ਨੂੰ ਇੱਥੋਂ ਤੱਕ ਲੈ ਆਂਦਾ। ਹੁਣ ਆਪਾਂ ਦੋ ਤਿੰਨ ਸਾਲ ਤੋਂ ਬਰੀਡ ਤੇ ਕੰਮ ਕਰ ਰਹੇ ਹਾਂ, ਵੀ ਜਾਣੀ ਹਾਂ ਜਿਵੇਂ ਆਪਣੇ ਕੋਲੇ ਹੁਣ ਚਾਲੀ ਗਾਵਾਂ ਤੋਂ ਆਪਾਂ ਉਹਨਾਂ ਦੁੱਧ ਪਾਉਣੇ, ਉਹੀ ਆਪਾਂ ਤੀਹਾਂ ਤੋਂ ਪਾਈਏ।
ਜਾਇਜ਼ ਗੱਲ ਆ, ਜਾਇਜ਼ ਗੱਲ ਆ। ਕਹਿੰਦਾ ਵਾ ਪੰਜ ਸਾਲ ਤਾਂ ਆਪਾਂ ਨੂੰ ਪੈਸਾ ਇਹਦੇ ਵਿੱਚ ਖਪਾਉਣਾ ਪੈਂਦਾ।
ਹਾਂ, ਉਹਦਾ ਖਪਾਉਣਾ ਪੈਂਦਾ ਜੀ ਆਪਾਂ ਨੂੰ।
ਹੁਣ ਜਿਵੇਂ ਤੂੰ ਪਸ਼ੂ ਮੰਨ ਲਾ ਘਰ ਦੀ ਬੈੜ ਵੇਚੋਗੇ, ਆਪਾਂ ਮੰਨ ਕੇ ਚੱਲ ਵੀ ਇੱਕ ਪੰਤਾਲੀ ਕੀ, ਚਲੋ ਚਾਲੀ ਪੰਤਾਲੀ ਜਿੱਥੇ ਵਿਕਦੀ ਆ, ਉਹ ਰੁਪਈਆ ਆਪਣੇ ਘਰੇ ਇਨਕਮ ਉਦੋਂ ਇਕੱਠੀ ਆਉਂਦੀ ਆ।
ਹਾਂ, ਉਦੋਂ ਇਕੱਠੀ ਹੁੰਦੀ ਹੈ ਜੀ,
ਹੁਣ ਆਏ ਸਾਲ ਦੇ ਮੰਨ ਕੇ ਚਲੋ ਪੰਜ ਚਾਰ ਬੈੜ ਤਾਂ ਕੱਢ ਹੀ ਦਿੰਦੇ ਹੋਗੇ ਨਾਰਮਲ, ਫਿਰ ਆਪ ਹੀ ਵਾਲਾ ਕਹਿੰਦਾ ਦਸ ਲੱਖ ਰੁਪਏ ਫਾਰਮ 'ਚ ਬਚਦਾ ਹਨਾ
ਮੌਜ ਨਾਲ ਮੌਜ ਨਾਲ ਜੀ। ਹਾਂ, ਜਿਵੇਂ ਆਪਣੇ ਕੋਲੇ ਹੁਣ ਮਗਰ ਵੀਹ ਬੱਚੀਆਂ ਤਿਆਰ ਹੋਈ ਜਾਂਦੀਆਂ ਜੀ, ਇਹ ਆਈ ਹੋਣੀ ਵੀ ਹੈ ਇਹਨਾਂ ਦੀ।
ਬੱਚੀਆਂ ਦੇ।
ਹਾਂ, ਨਵੀਆਂ ਬੱਚੀਆਂ ਪਾ ਲਾਂਗੇ ਕਿਉਂ ਇੱਧਰ ਜਗ੍ਹਾ ਆਪਾਂ ਉਧਰ ਫਾਰਮ ਨਵਾਂ ਬਣਾ ਰਹੇ ਹਾਂ ਜੀ ਹੁਣ।
ਮੈਂ ਨਵੀਆਂ ਬੱਚੀਆਂ ਫੇਰ ਪਾ ਦੇਣੀਆਂ। ਠੀਕ ਆ। ਆ ਤੁਹਾਡੇ ਮੰਨ ਕੇ ਚੱਲ ਸਗੇ ਭਾਈ, ਤੁਹਾਡੇ ਚਾਚੇ ਦਾ, ਸਾਰੇ ਇਸ ਕੰਮ ਦੇ ਆ।
ਹਾਂ ਹਾਂ, ਆਪਾਂ ਇਹੀ ਕੰਮ ਕਰਦੇ ਆ ਜੀ। ਆਪਾਂ ਨੂੰ ਆਇਆ ਠੇਕੇ ਠੂਕੇ ਤੇ ਬਾਹਣਾ ਲੈਣ ਦੀ ਸਾਨੂੰ ਕੋਈ ਪਹਿਲੇ ਦਿਨੋਂ ਹੀ ਹੈ ਨਹੀਂ ਜੀ।
ਠੀਕ ਆ, ਆਪ ਜਿਹੜੇ ਘਰ ਦੇ ਮੰਨ ਲਾ ਜਿੰਨੀ ਪੈੜੀ ਉਹ ਕਰੀ ਚੱਲੋ,
ਹਾਂ, ਆਪਦੀ ਪੈਲੀ ਹਾਂ ਬਸ ਕਰੀ ਜਾਂਦੇ ਆ, ਪਸ਼ੂਆਂ ਨੂੰ ਚਾਰ ਹੀ ਪਾਉਣੇ ਆ ਸਾਰਾ, ਉਦੋਂ ਪਰਚੇਜ ਕਰ ਲਈਦਾ, ਕੁਛ ਆਪਦਾ ਬੀਜ ਲਈਦਾ ਜੀ।
ਸਹੀ ਲੈ ਚੱਲਦਾ ਗਾ। ਜਾਇਜ਼ ਗੱਲ ਆ ਜਮਾਂ। ਸੋ ਵੀਰੋ ਇੱਕ ਪੰਤਾਲੀ ਕੀਮਤ ਆ ਬੈਠ ਦੀ ਇਹਦੀ। ਤੇ ਬਾਕੀ ਵੀਰਾਂ ਦਾ ਕੰਮ ਦੇਖੋ ਯਾਰ, ਮਸ਼ੀਨਾਂ ਲੱਗੀਆਂ ਵਾ, ਡਰਮ ਡਰੂਮ ਲੱਗੇ ਵੇ ਆ, ਤੇ ਗੁਰਬਾਣੀ ਸ਼ਾਮ ਦਾ ਟਾਈਮ ਚੱਲੀ ਜਾਂਦੀ ਆ ਹਨਾ। ਤੇ ਕਹਿੰਦਾ ਮੈਂ ਇੱਥੇ ਮੰਨ ਕੇ ਚਲੋ ਮੋੜ ਮਾਰਦੇ ਬਹਿਣ ਵਾਲਾ ਆਪਣੇ ਕੋਲ ਸਿਸਟਮ ਹੀ ਹੈ ਨਹੀਂ।
ਨਾ ਨਾ, ਆਪਾਂ ਤਾਂ ਯਾਰ ਕਿਤੇ ਕੋਈ ਨਾ ਕਿਸੇ ਦੀ ਲੜਾਈ 'ਚ ਨਾ ਕਿਸੇ ਤਰ੍ਹਾਂ ਹੀ ਆਪਾਂ ਜਾਂਦੇ ਹੀ ਨਹੀਂ।
ਸੋ ਜਿਵੇਂ ਹੁਣ ਵੋਟਾਂ ਹੋ ਕੇ ਹਟੀਆਂ, ਕੋਈ ਇੱਧਰ ਭੱਜ ਲਓ, ਇੱਧਰ ਭੱਜ ਲਓ, ਉਹ ਵਿਹਲਾ ਬੰਦਾ ਜਾਂਦਾ ਉਸ ਕੰਮ ਦੇ ਵਿੱਚ।
ਨਾ ਨਾ, ਆਪਾਂ ਉਹੋ ਜਿਹਾ ਕੰਮ ਹੀ ਨਹੀਂ ਕਰਨੇ ਯਾਰ ਕਿਸੇ ਨਾਲ ਵੀ ਕੋਈ ਲੜੀਏ ਜਾਂ ਕਿਸੇ ਨਾਲ ਕੋਈ, ਆਪਾਂ ਤਾਂ ਵੱਧ ਬਿਨਾਂ ਗੱਲ ਤੋਂ ਗੱਲ ਹੀ ਨਹੀਂ ਕਰਨੀ ਕਿਸੇ ਨਾਲ।
ਮੈਂ
ਆਪਦੇ ਕੰਮ 'ਚ ਧਿਆਨ ਆ, ਉਹੀ ਜਵਾਕਾਂ ਨੂੰ ਆਪਾਂ ਕਹਿੰਦੇ ਆ ਵੀ ਆਪਦਾ ਕੰਮ ਕਰੋ, ਕੋਈ ਫਾਇਦਾ ਨਹੀਂ ਹੁੰਦਾ ਕੋਈ ਬਾਹਰ ਘਰ ਗੱਲਾਂ 'ਚ।
ਸੋ ਵੀਰੋ ਜਮਾਂ ਗੱਲ ਬਹੁਤ ਵਧੀਆ ਹੈਗੀ। ਅੱਜ ਦੇ ਟਾਈਮ ਦੇ ਵਿੱਚ ਆਪਾਂ ਆਪਣੇ ਬੱਚੇ ਸਾਂਭ ਲਈਏ, ਉਹੀ ਬਹੁਤ ਵਧੀਆ ਗੱਲ ਆ ਹਨਾ।
ਬਾਕੀ ਆਪਾਂ ਗਾਵਾਂ ਜਿਵੇਂ ਕਿਸੇ ਬੰਦੇ ਨੂੰ ਆਪਾਂ ਦੇਵਾਂਗੇ, ਪੂਰੀ ਤਸੱਲੀ ਨਾਲ ਪਸ਼ੂ ਦਿੰਨੇ ਆ।
ਜਾਇਜ਼ ਗੱਲ ਆ।
ਜਿਵੇਂ ਆਪਾਂ ਕਿਸੇ ਨੂੰ ਗਲਤ ਚੀਜ਼ ਦੇ ਕੇ ਰਾਜੀ ਨਹੀਂ, ਵੀ ਆਪਦੀ ਤਸੱਲੀ ਕਰਕੇ ਲੈ ਕੇ ਜਾਓ।
ਤੇ ਨਾਲ ਆਪਣਾ ਵਪਾਰ ਵੀ ਚੱਲ ਕਰਦੇ ਆ ਹਨਾ, ਉਹ ਵਪਾਰ ਵਾਲੇ ਪਸ਼ੂ ਵੀ ਆਉਂਦੇ ਆ, ਪਰ ਆਹ ਬੈੜ ਆਪਣੀ ਹਕੀਕਤ ਘਰ ਵਾਲੇ ਜਮਾਂ।
ਹਾਂ ਹਾਂ ਹਾਂ, ਇਹ ਘਰ ਦੀ ਆ ਬੈੜ ਆਪਣੀ, ਬਾਹਰ ਬਹਿ ਬਹਿਣਾ ਉਰੇ ਆ ਕੇ ਦਿਖਾ ਢਿੱਲੋਂ।
ਆਪਣੇ ਕੋਲ ਚੱਲ ਚਵਾਈ ਤੇ ਰੱਖੀ ਤੂੰ।
ਆਪ ਚਵਾਈ ਨਿਬੇੜਦੀ ਹੈ।
ਹਾਂ, ਚਵਾਈ ਤੇ ਨਿਬੇੜ ਲਾ ਵੀ ਬਹਿੜਾ ਆਪਣੇ ਕੋਲੇ ਪੂਰੀਆਂ ਟੌਪ ਦੀਆਂ ਹੀ ਬਹਿੜਾਂ ਹੁੰਦੀਆਂ, ਇਹ ਨਹੀਂ ਹੁੰਦੀਆਂ।
ਸੋ ਉਹ ਵੀ ਬਹਿੜਾ ਆਪਾਂ ਝਲਕ ਮਰਾ ਦਿੰਦੇ ਉਹਨਾਂ ਦੇ ਵਿੱਚ ਵੀ ਕਰਾਂ ਜਿਹੜੇ ਵਿਕ ਰਹੇ ਨੇ, ਪਰ ਇਹ ਬੈੜ ਵੀਰਾਂ ਦੀ ਘਰ ਦੀ ਆ।
ਹਾਂ
ਸੋ ਜਮਾ ਸਾਹਮਣੇ ਆਪਾਂ ਡਰਮ ਦਾ ਢੱਕਣ ਚੱਕਾਂਗੇ, ਅੰਦਾਜ਼ਾ ਅੱਜ ਵੀ ਦੁੱਧ ਆਪਣਾ ਕਿੰਨਾ ਹਨਾ ਜਮਾ।
ਹਾਂ
ਤੇ ਲੇਵਾ ਦੇਖੋ ਜਮਾ ਨਿੰਬੂ ਵਾਂਗੂ ਝੜਦੀ ਹਨਾ।
ਹਾਂ, ਜਮਾ ਨਿੰਬੂ ਵਾਂਗੂ ਨਿਚੋੜ ਦਿੰਦੀ ਆ ਲੇਵਾ।
ਠੀਕ ਹੈ, ਫਿਰ ਕਹਿੰਦੇ ਵਾ ਜਿਵੇਂ ਪੈਂਤੀ ਛੱਤੀ ਗਾਂ ਆਵਾਂਗੇ, ਵੀਹ ਕੁ ਬੱਚਿਆਂ ਦਾ ਸਾਲ ਦੇ ਜੁੜ ਜਾਂਦੇ ਨਾਲ ਆਪਣੇ
ਮੌਜ ਨਾਲ ਮੌਜ ਨਾਲ।
ਵੀ
ਤਕਰੀਬਨ ਯਾਰ ਆਪਾਂ ਜੇ ਸੈਕਸਡ ਵੀ ਨਹੀਂ ਲਵਾਉਂਦੇ ਸੀਮਨ, ਹਾਂ ਨੌਨ ਸੈਕਸਡ ਵੀ ਲਾਉਣੇ ਆ ਆਪਾਂ, ਜੇ ਤੀਹ ਗਾਵਾਂ ਦੀ ਏ ਆਈ ਕਰੀ, ਤੀਹਾਂ ਚੋਂ ਮੰਨ ਲਓ ਵੀ ਪੰਦਰਾਂ ਨਹੀਂ ਤਾਂ ਬਾਰਾਂ ਤੇਰਾਂ ਬੱਚੀਆਂ ਤਾਂ ਜਮਾਂ ਪੱਕੀਆਂ।
ਨੌਨ ਸੈਸਰ ਵੀ ਲਾਉਂਦੇ ਆ। ਹਾਂਜੀ, ਬਾਰਾਂ ਤੇਰਾਂ ਬੱਚੀਆਂ ਆ ਗਈਆਂ ਤੇ ਕਹਿੰਦੇ ਬਾ
ਹਾਂ, ਬਾਰਾਂ ਤੇਰਾਂ ਬੱਚੀਆਂ ਦਾ ਪੰਦਰਾਂ ਹੀ ਮੰਨੋ, ਕਈ ਵਾਰੀ ਤਾਂ ਮੰਨ ਵੀ ਦਸ ਕੀ ਬੱਚੇ ਰਹਿ ਜਾਂਦੇ ਆ, ਵੱਧ ਵੀ ਜਾਂਦੀਆਂ ਬੱਚੀਆਂ, ਸਤਾਰਾਂ ਅਠਾਰਾਂ ਦੇ ਵੀ ਜਾ ਵੜਦੀਆਂ।
ਠੀਕ ਹੈ, ਜਾਇਜ਼ ਗੱਲ ਆ,
ਵੀ ਜਾਣੀ ਜੇ ਆਪਾਂ ਐਵਰੇਜ ਲਾਈਏ ਅੱਧੇ ਬੱਚੇ ਤੇ ਅੱਧੀਆਂ ਬੱਚੀਆਂ ਤਾਂ ਪੱਕੀਆਂ ਹੀ ਆ, ਵੀ ਪੰਦਰਾਂ ਬੱਚੀਆਂ ਤਾਂ ਸੂਏ ਦੀਆਂ ਪੱਕੀਆਂ ਹੀ ਆ ਆਪਣੀਆਂ।
ਜਾਇਜ਼ ਗੱਲ ਆ। ਦਿਖਾ ਦੀ ਬਈ ਦੁੱਧ ਇਹਨਾਂ ਰੱਜ ਚੱਕੀਆਂ ਢੱਕਣ ਤੋ ਦੁੱਧ ਦੇਖੋ ਜਮਾ ਬਾਕੜ ਦੇ ਵਿੱਚ ਹਨਾ, ਜਮਾ ਕੰਡੇ ਧਰਨਾ ਸਤਾਰਾਂ ਸਾਢੇ ਸਤਾਰਾਂ ਅਠਾਰਾਂ ਨਿਬੜੂਗਾ
ਹਾਂ ਹਾਂ, ਮੌਜ ਨਾਲ ਪੱਚੀ ਦੀ ਆ ਕਿਟਲੀ ਇਹ।
ਤੇ ਫੇਰ ਜਮਾ।
ਹਾਂ, ਪੱਚੀ ਦੀ ਆ ਕਿਟਲੀ ਯਾਰ, ਆਪਾਂ ਰੋਜ਼ ਮਿਲਦੇ ਆ।
ਠੀਕ ਹੈ, ਆ ਜਾ ਆਪਾਂ ਦੂਜੀਆਂ ਗਾਵਾਂ ਦਿਖਾ ਦਈਏ ਹੁਣ।
ਹਾਂ ਹਾਂ।
ਤੇ ਅੱਗੇ ਵੀਰੇ ਵਹਿੜਾ ਆਪਣੇ ਵਿਕਰੀ ਵਾਲੇ ਵੀ ਹੈਗੀਆਂ ਹਨਾ।
ਬਈ ਵਪਾਰ ਵੀ ਕਰ ਲਈਦਾ ਨਾਲ।
ਠੀਕ ਹੈ, ਤੇ ਜਿਹੜੀ ਇਹ ਵਹਿੜਾ ਸੂਆ ਕਿਹੜਾ ਸੂ ਰਹੀ ਆ?
ਹਾਂ ਬਈ ਯਾਰ ਦੂਜਾ ਸੂਆ ਸੂੰਦੀ ਆ।
ਦੂਜਾ ਸੂਆ ਸੂਗੀ ਹਨਾ, ਕਹਿ ਇੱਕ ਦਿਨ ਕੱਢਦੀ ਆ
ਹਾਂ ਬਈ, ਬਸ ਚਾਰ ਪੰਜ ਦਿਨ ਹੀ ਕੱਢਦੀ ਆ ਵੀਰੇ।
ਤੇ ਫਿਰ ਲਿਆਉਂਦਾ ਫਿਰ ਠੰਡੀਆਂ ਸੀ ਦੇ ਜਮਾ ਹਨਾ।
ਨਹੀਂ ਬਈ ਯਾਰ ਤੈਨੂੰ ਕਿਹਾ ਵੀ ਮਾੜਾ ਕੰਮ ਤਾਂ ਕਰਨਾ ਹੀ ਨਹੀਂ ਯਾਰ, ਫਾਰਮ ਦਾ ਆਪਾਂ ਨਾ ਬਣਾਉਣਾਗਾ, ਆਪਾਂ ਫਾਰਮ ਦਾ ਨਾ ਬਣਾਉਣਾ ਘਟਾਉਣਾ ਨਹੀਂ।
ਠੀਕ ਹੈ, ਆਹ ਥੱਲੇ ਬੈਠੇ ਮੂਹਰੇ ਗਾਲਾਂ ਕਰੀ ਜਾਂਦੀ ਆ। ਠੀਕ ਹੈ, ਜਮਾ ਜੱਜ ਗੱਲ ਆ। ਸੋ ਬਾਕੀ ਵੀਰਾਂ ਦੇ ਹੋਰ ਦੇਖੋ ਸਾਰੇ ਆਪਣੇ ਫਿਰ ਘਰ ਇਸੇ ਕੰਮ ਤੇ ਹੀ ਆ ਹਨਾ। ਤੇ ਮੈਂ ਕਹਿੰਦਾ ਜਿਹੇ ਜੀ ਮੰਨ ਕੇ ਚਲੋ ਬੈਠ ਤੋਂ ਉਹ ਜੀ ਸੋਭਤ ਸੋਨੂੰ ਦੇਖ ਕੇ ਫਾਰਮ ਸਾਰੇ ਗਾਹਾਂ ਦੀਆਂ ਬਣਾਉਂਦੇ ਜਾਂਦੇ ਆ।
ਹਾਂ ਹਾਂ ਬਣਾਉਂਦੇ
ਇਹਦੇ ਫਿਰ ਦੁੱਧ ਅੰਦਾਜ਼ਾ ਕਿੰਨਾ ਗਲਾਸ ਕੀ ਆਪਾਂ
ਬਾਈ। ਪਿਛਲੇ ਸੂਏ ਦਾ ਬਾਈ ਤੇਈ ਲੀਟਰ ਦਿੱਤਾ
ਕਹਿੰਦਾ ਬਾ ਜੱਟ ਸੌਦਾ ਤੇਈ ਚੌਵੀ ਕਿਲੋ ਵਾਲੀ ਹੈਗੀ ਆ।
ਹੈਗੀ ਆ ਜੀ, ਪੱਚੀ ਮੰਨ ਕੇ ਲੈ ਲਈ ਬਾਈ।
ਇਹਦਾ ਮੁੱਲ ਵਾੜੀ ਕੀ ਰੱਖਿਆ?
ਇਹ ਬਈ ਯਾਰ ਇੱਕ ਦਸ ਦੀ ਬੱਚੀ ਦੇਵਾਂਗੇ ਕਰਦਾ ਬਈ ਆਈ।
ਮਾਨਤਾਨ ਕਰ ਦਾਂਗੇ। ਠੀਕ ਹੈ, ਮੰਨ ਲਾ ਠੰਡੀ ਸੀ ਲੋਕ ਕੇ ਜਮਾ ਹਨਾ।
ਨਹੀਂ ਹਾਂ ਦੇ ਬਾਈ ਓਕੇ ਆ।
ਤੇ ਅੱਗੇ ਇੱਕ ਸੂਈ ਵੀ ਦੇਖੀ ਜਾਂਦੇ ਆਪਾਂ ਹਨਾ, ਇਹਦੇ ਮਗਰ ਬੱਚਾ ਕੀ ਆ ਗਿਆ?
ਹਾਂ ਬਾਈ ਬੱਚੀ ਆ ਬਾਈ ਜਰਸੀ ਦੀ।
ਜਰਸੀ ਬੱਚੀ ਆ ਗਈ ਤੇ ਤਾਜੀ ਸੂਈ ਆ, ਜੇਰ ਜੂਰ ਡਾਨਾ ਹਨਾ।
ਬਾਈ ਓਕੇ ਆ, ਇਹਦੀ ਵੀ ਹੁਣ ਚਵਾਈ ਕਰੀ ਦੀ ਆ ਫਿਰ।
ਇਹਦਾ ਫਿਰ ਰੇਟ ਵਗੈਰਾ ਆਪਾਂ ਕੀ ਰੱਖਿਆ?
ਇਹ ਬਾਈ ਦੇ ਦਾਂਗੇ ਇੱਕ ਵੀਹ ਦੀ ਬੱਚੀ
ਮਾਨਤਾਨ ਕਰ ਦਾਂਗੇ।
ਕਰ ਦਾਂਗੇ ਬਾਈ।
ਇੱਕ ਲੱਖ ਵੀਹ ਹਜ਼ਾਰ ਦੀ ਬੱਚੀ, ਮਗਰ ਬੱਚਾ ਆ ਗਿਆ ਜਰਸੀ ਦੀ ਬੱਚੀ ਹਨਾ।
ਹਾਂ ਦੇਖ ਬਾਕੀ ਬੈਠ ਦੇ ਵੱਡੀ ਬੁੱਢੀ ਬਹੁਤ ਆ ਬੱਚੀ ਐ, ਉਹੀ ਜੀ ਗੱਲ ਨਹੀਂ ਠੰਡੀ ਕਰੀ
ਸੋ ਸੋ ਜਿੰਦ ਜਾਨ ਹੁੰਦਲ ਹੇਲ ਬਹੁਤ ਥੋੜਾ ਬੱਚੇ ਦਾ ਜ਼ਿਆਦਾ ਕਰਦੀ ਆ ਹਨਾ। ਇੱਕ ਵੀਹ ਚੋਂ ਮਾਨਤਾਨ ਆਪਾਂ ਕਰ ਦਾਂਗੇ ਹਨਾ।
ਕਰਦਾ ਬਾਈ ਕਰ।
ਠੀਕ ਹੈ, ਇਹ ਸੀਗੀ ਆਪਣੀ ਤੀਜੇ ਨੰਬਰ ਤੇ ਆਏਗੀ। ਤੇ ਇੱਕ ਵੈੜ ਦੀ ਤਾਂ ਆਪਾਂ ਤੁਹਾਨੂੰ ਚਵਾਈ ਕਰਕੇ ਦਿਖਾ ਦਈਏ ਜਿਹੜੀ ਵੀਰ ਦੀ ਹਕੀਕਤ ਘਰੇਲੂ ਵੈੜ ਸੀ, ਕਿਉਂਕਿ ਮੇਰਾ ਵੀ ਰੋਜ਼ ਦਾ ਆਉਣ ਜਾਣਾ ਇੱਥੇ, ਮਹੀਨੇ ਦੇ ਵਿੱਚ ਮੰਨ ਲਾ ਕਹਿੰਦਾ ਵਾ ਪੰਜ ਸੱਤ ਗੇੜੇ ਤਾਂ ਮੇਰੇ ਵੱਜਦੇ ਆ ਇੱਥੇ।
ਹਾਂ ਹਾਂ
ਤੇ ਜਿਹੜੀ ਨਾਲ ਇਹ ਹੈਗੀ, ਇਹਦੀ ਵੀ ਚਵਾਈ ਹੋ ਗਈ ਹਨਾ।
ਇਹਦੀ ਬਾਈ ਚਵਾਈ ਕਰੀ ਸੀਗਾ ਮੈਂ, ਹੁਣ ਬਥੇਰੇ ਨੂੰ ਦੁੱਧ ਪਿਆਇਆ, ਹੁਣ ਤੇਰੇ ਸਾਹਮਣੇ ਪਿਆ ਤਾ ਸੀਗਾ।
ਹਾਂ ਹਾਂ, ਇੱਕ ਬਸ਼ੀਰਾ ਵੀ ਰੱਖੀ ਬੈਠਾ ਹਨਾ।
ਹਾਂ ਇਹਦੇ ਥੱਲੇ ਬਾਈ ਸੋਲਾਂ ਲੀਟਰ ਜਮਾ ਚੋਣ ਵਾਲਾ।
ਕਿੰਨਾ ਕੁ ਦੁੱਧ ਆ ਥੱਲੇ ਇਹਦੇ? ਸੋਲਾਂ ਲੀਟਰ।
ਹਾਂ ਇਹ ਤਿਹੱਤਰ ਹਜ਼ਾਰ ਦੀ ਦੇ ਦਾਂਗੇ ਬਾਈ।
ਇਹਦਾ ਰੇਟ ਵਗੈਰਾ ਕੀ ਰੱਖਿਆ ਆਪਾਂ? ਠੀਕ ਹੈ, ਤੇ ਅੱਗੇ ਇੱਕ ਆਪਾਂ ਬਸੀ ਬਸ਼ੀਰਾ ਦਿਖਾਉਂਦੇ ਆ ਵੀਰ ਦਾ। ਤੇ ਇਹ ਬਾਈ ਕਿੰਨੇ ਕੁ ਉਮਰ ਦਾ ਜਾਨਵਰ ਆ ਫਿਰ ਆਪਣਾ ਇਹ?
ਇਹ ਬਾਈ ਤਿੰਨ ਕੁ ਮਹੀਨਿਆਂ ਦਾ ਬੱਚਾ ਹੈਗਾ।
ਤਿੰਨ ਮਹੀਨਿਆਂ ਦਾ।
ਹਾਂ
ਇਹਦੇ ਕੋਈ ਲੈਣ ਲੂਣ ਪਤਾ ਕਿ ਨਹੀਂ ਪਤਾ ਆਪਾਂ ਨੂੰ?
ਇਹ ਬਾਈ ਯਾਰ ਹਾਂ ਇਹਦੀ ਲੈਣ ਯਾਰ ਮੇਰੇ ਯਾਦ ਨਹੀਂ, ਬੰਦੇ ਨੇ ਦੱਸ ਕੇ ਦਿੱਤੀ ਸੀ ਵੀਰ ਨੇ। ਹਾਂ ਬਈ ਯਾਰ।
ਠੀਕ ਹੈ, ਕਿ ਆਪਾਂ ਖਰੀਦਿਆ ਹੈਗਾ? ਠੀਕ ਹੈ, ਫਿਰ ਚੰਗੀ ਕੀਮਤ ਲਾ ਕੇ ਲਿਆਂਦਾ ਉਹ ਕਿ ਨਾਰਮਲੀ ਮਿਲ ਗਿਆ?
ਨਹੀਂ ਬਈ, ਚੰਗੀ ਕੀਮਤੀ ਲਾ ਕੇ ਲਿਆਂਦਾ ਯਾਰ।
ਠੀਕ ਆ, ਵਧੀਆ ਲੈਣ ਦਾ ਬਛੇਰਾ ਹਨਾ।
ਹਾਂ, ਵਧੀਆ ਲੈਣ ਦਾ ਵਿਚਾਰਾ ਨੁਕਰਾ ਬਈ, ਸਪੌਟਲੈਸ ਆ ਜਾਵਾਂ।
ਠੀਕ ਹੈ, ਹਾਲੇ ਤਾਂ ਸਿਰਫ ਤਿੰਨ ਮਹੀਨੇ ਏਜ ਆ ਇਹਦੀ ਹਨਾ। ਸੋ ਬਛੇਰਾ ਬਛੂਰਾ ਦੇਖੋ ਯਾਰ, ਮੈਂ ਮਨ ਖੁਸ਼ ਹੁੰਦਾ ਦੇਖ ਕੇ ਜੋ ਨੌਜਵਾਨ ਪੀੜ੍ਹੀ ਆਪਣੀ ਪਸ਼ੂ ਪਾਲਣ ਦੇ ਵਿੱਚ ਪੈਂਦੀ ਆ ਹਨਾ।
ਹਾਂ
ਤੇ ਕਹਿੰਦਾ ਹੁਣ ਤੇਰੇ ਕੋਲ ਟਾਈਮ ਮੰਨ ਕੇ ਚੱਲ ਬਛੇਰੇ ਨਾਲ ਆਪਾਂ ਖੇਡਣ ਲੱਗ ਗਏ ਤੇ ਗਾਵਾਂ 'ਚ ਗੇੜਾ ਫੇੜਾ ਦੇ ਲਿਆ ਹਨਾ।
ਹਾਂ, ਬਾਕੀ ਇਹ ਜਾਨਵਰ ਜੂਨਵਰ ਰੱਖੇ ਬਾਈ ਨੇ, ਦੇਖ ਇੱਧਰ।
ਸੋ ਆਹ ਦੇਖੋ ਕੁੱਕੜ ਵਗੈਰਾ ਤੇ ਆਹ ਬਤਕਾ ਬੁਤਕਾ ਜਾਨਵਰ ਸਾਰਾ ਹੀ ਰੱਖਿਆ ਵਾ ਹਨਾ।
ਸਾਰੇ ਕਬੂਤਰ ਕਬਾਤਰ ਵੀ ਉਹ ਥਾਂ ਰੱਖ ਕੇ ਰੱਖਿਆ ਬਈ।
ਸੋ ਆਹ ਦੇਖੋ ਵੈਰਾਈਟੀ ਸਾਰੀ ਹੈ ਜਮਾ ਵੀਰ ਕੋਲ, ਇਹ ਨਹੀਂ ਗੱਲ ਵੀ ਇਕੱਲਾ ਫਾਰਮ ਦੇ ਵਿੱਚ ਵੀ ਗਾਂਆਂ ਵਾਲੇ ਫੋਕਸ, ਕਬੂਤਰ ਵਗੈਰਾ, ਬਛੇਰਾ ਨਾਲ ਵਪਾਰ ਹਨਾ।
ਹਾਂ,
ਤੇ ਕਹਿੰਦੇ ਬਾਪੂ ਨੂੰ ਟਾਈਮ ਮਿਲਦਾ ਆਪਾਂ ਨੂੰ ਕਿਸੇ ਹੋਰ ਪਾਸੇ ਜਾਣ ਦਾ।
ਜਾਣ ਦਾ ਟਾਈਮ ਹੀ ਨਹੀਂ ਮਿਲਦਾ ਬਈ ਯਾਰ।
ਤੇ ਅੱਗੇ ਜਿਹੜੇ ਪਿੰਡ ਤੇ ਹੋਰ ਗੱਭਣ ਬੈਠ ਦੇਖਣੇ, ਇਹ ਵੀ ਵਿਕਰੀ ਵਾਲੀ ਆਈ ਵੀ ਆ ਹਨਾ।
ਹਾਂ ਬਈ, ਬੱਕਰੀ ਵਾਲੀ
ਇਹ ਇੱਕ ਇੱਕ ਦਿਨ ਕੱਢਦੇ ਸੂਣ ਦੇ ਇਹ।
ਇਹ ਬਈ ਯਾਰ, ਇਹ ਤੇਰਾਂ ਤਰੀਕ ਨੂੰ ਦਿਨ ਪੂਰੇ ਆ ਬਈ ਯਾਰ।
ਠੀਕ ਆ, ਤੇਰਾਂ ਤਰੀਕ ਨੂੰ ਦਿਨ ਪੂਰੇ ਆ, ਕਹਿੰਦਾ ਬਾ ਹਫਤਾ ਖੰਡ ਲੈਂਦੀ ਆ ਹਨਾ।
ਹਾਂ, ਲੈਂਦੀ ਆ ਬਈ। ਹਾਂ
ਤੇ ਕਿੰਨਾ ਕੁ ਦੁੱਧ ਪਾਉਣ ਦੀ ਉਮੀਦ ਆ ਆਪਾਂ ਨੂੰ ਇਹਦੇ ਤੋਂ?
ਬਈ ਯਾਰ, ਪਿਛਲੇ ਸੂਏ ਦਾ ਪੱਚੀ ਛੱਬੀ ਲੀਟਰ ਦੁੱਧ ਦਿੱਤਾ ਵਾ ਬੱਚੀ ਦਾ ਕਾਨੂੰਨ ਦਾ।
ਠੀਕ ਹੈ, ਕਹਿੰਦਾ ਬਾਬੀ ਡੈਂਗੀ ਵਾਲੀ ਹੈਗੀ ਆ ਤੀਹ ਵਾਲੀ।
ਬਈ ਹੈਗੀ ਆ ਯਾਰ, ਹਾਲੇ ਤਾਂ ਬੱਚੀ ਜਿੰਨੀ ਮੂੰਹ ਨੂੰ ਇੱਥੇ ਆ ਉਨੇ ਹੀ ਇਹਨੇ ਮਗਰ ਨੂੰ ਕੱਢਣਾ। ਲੈ ਢਿੱਲੋਂ ਦੇਖੀ ਲੈ ਕਿਵੇਂ ਪਈ ਆ ਬੱਚੀ ਬਾਈ, ਪੂਰਾ ਯਾਰ ਫਿੱਟ ਫਿੱਟ ਲੇਵਾਗਾ।
ਠੀਕ ਹੈ ਠੀਕ ਹੈ, ਤੇ ਬਾਕੀ ਲੇਵਾ ਫਿਟਨੈਸ ਵਾਲਾ ਰੱਖੂ ਹਨਾ।
ਬਾਕੀ ਥਾਣ ਥੂਣ ਬਾਹਲਾ ਚੰਗਾ ਲੱਗਿਆ ਬੱਚੀ ਦੇ।
ਠੀਕ ਹੈ, ਨਾੜਾ ਨੂੜਾ ਵੀ ਕਾਫੀ ਹੈ ਹਨਾ।
ਲੈ
ਠੀਕ ਹੈ ਠੀਕ ਹੈ, ਤੇ ਇਹਦਾ ਫਿਰ ਰੇਟ ਪੈਸੇ ਜੇ ਆਪਾਂ ਕੀ ਰੱਖਿਆ?
ਇਹ ਯਾਰ ਬਾਈ ਪਚਾਨਵੇਂ ਹਜ਼ਾਰ ਦੀ ਬੱਚੀ ਦੇ ਦਾਂਗੇ ਕੱਚੀ ਕੱਚੀ।
ਪਚਾਨਵੇਂ ਹਜ਼ਾਰ ਦੀ ਮਾਨਦਾਨ ਕਰ ਦਾਂਗੇ।
ਜੇ ਸੂਪੀ ਉਹਦੇ ਤਾਂ ਫਿਰ ਲੱਖ ਤੋਂ ਬਾਹਰ ਰੇਟ ਲਓ, ਤੈਨੂੰ ਵੀ ਪਤਾ ਆ ਬੱਚੀ ਜਿਹਦੇ ਵੜ ਗਈ ਐ ਇੱਧਰ।
ਠੀਕ ਹੈ ਠੀਕ ਹੈ ਠੀਕ ਹੈ। ਸੋ ਵੀਰੋ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਕਰਾਂ।
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ ਬਈ ਦੂਜਾ ਨੰਬਰ ਆ ਬਾਹਠ ਅੱਠ ਸੌ ਅੱਠ ਸੱਠ ਨੌ ਛਿਹੱਤਰ ਬਈ, ਇਹ ਡੈਡੀ ਦਾ ਨੰਬਰ।
ਠੀਕ ਹੈ। ਸੋ ਆ ਵੀਰਾਂ ਦਾ ਫਾਰਮ ਆ, ਜਿਹੜੀ ਇੱਕ ਬੈੜ ਘਰੇਲੂ ਸੀ ਉਹ ਵੀ ਦਿਖਾਤੀ ਆਪਾਂ, ਤੇ ਬਾਕੀ ਤਿੰਨ ਚਾਰ ਬੈੜਾਂ ਹੋਰ ਸੀ ਉਹ ਵੀ ਦਿਖਾਤੀਆਂ ਆਪਾਂ। ਸੋ ਆਹ ਨੰਬਰ ਵਗੈਰਾ ਇੱਕ ਵਾਰ ਤੁਸੀਂ ਦੇਖ ਸਕਦੇ ਹੋ, ਕਈ ਵਾਰ ਮੰਨ ਕੇ ਚਲੋ ਨਹੀਂ ਪਤਾ ਲੱਗਦਾ, ਵੈਸੇ ਆਪਾਂ ਸਕਰੀਨ ਤੇ ਲਾਉਂਦੇ ਹੁੰਦੇ ਆ। ਭੁੱਲਰ ਡੇਅਰੀ ਫਾਰਮ ਭਦੌੜ ਤੇ ਫਾਰਮ ਆ ਵੀਰਾਂ ਦਾ। ਸੋ ਆਹ ਕੰਟੈਕਟ ਨੰਬਰ ਆ, ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ।